ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਕਪਿਲ ਸ਼ਰਮਾ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ। 11 ਕਰੋੜ ਰੁਪਏ ਦੀ Lottery ਨਿਕਲੀ ਹੈਗੀ। ਜਿਸ ਕਾਊਂਟਰ ਤੋਂ Lottery ਵਿਅਕਤੀ ਨੇ ਖਰੀਦੀ ਸੀ, ਉਸ ਕਾਊਂਟਰ ਤੇ ਬਾਹਰ ਮੌਜੂਦ ਹੈ। ਲੱਡੂ ਵੰਡੇ ਜਾ ਰਹੇ ਨੇ, ਢੋਲ ਨਗਾੜੇ ਜਿਹੜੇ ਕਿ ਵਜਾਏ ਜਾ ਰਹੇ ਨੇਗੇ, ਖੁਸ਼ੀਆਂ ਦਾ ਜਿਹੜੇ ਕਿ ਪਲ ਨੇਗੇ। ਇਸ ਵੇਲੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਲਗਾਤਾਰ, ਜਿਹੜੇ ਕਿ ਇਹ ਸ਼ੌਪ ਤੋਂ Lottery ਖਰੀਦੀ ਗਈ ਸੀਗੀ, ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਬੜੀ ਖੁਸ਼ੀ ਦੇ ਪਲ ਨੇਗੇ। ਗੱਲਬਾਤ ਕਰਾਂਗੇ। ਪਹਿਲਾਂ ਪ੍ਰਧਾਨ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਅੱਛਾ, ਇੱਕ ਨਹੀਂ ਕਰੋੜ ਨਹੀਂ, 2 ਕਰੋੜ ਨਹੀਂ, 5 ਕਰੋੜ ਨਹੀਂ, 10 ਕਰੋੜ ਨਹੀਂ, ਸਿੱਧਾ 11 ਕਰੋੜ ਦੀ Lottery ਨਿਕਲੀ ਹੈ।
ਬਿਲਕੁਲ ਜੀ, 11 ਕਰੋੜ ਰੁਪਏ ਦੀ Lottery ਨਿਕਲੀ ਹੈ। ਕੱਲ੍ਹ ਹੀ ਇਹਦਾ ਡਰਾਅ ਸੀਗਾ ਰਾਤੀ 8 ਵਜੇ। ਪੰਜਾਬ ਸਰਕਾਰ ਦਾ ਦੀਵਾਲੀ ਬੰਪਰ ਸੀ ਇਹ, ਔਰ ਪੰਜਾਬ ਦੇ Lottery ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਜੈਕਪੋਟ ਜਿਹੜਾ ਹੈ ਕੱਲ੍ਹ ਕੱਢਿਆ ਗਿਆ ਔਰ ਰਤਨ Lottery ਏਜੰਸੀ ਨੇ ਇਹ ਇਤਿਹਾਸ ਰਚਿਆ ਵੀ ਪੂਰੇ ਪੰਜਾਬ ਦੇ ਵਿੱਚ ਇਦੋਂ ਵੱਡਾ ਜੈਕਪੋਟ ਅੱਜ ਤੱਕ ਨਾ ਕਦੇ ਨਿਕਲਿਆ ਤੇ ਨਾ ਕਿਸੇ ਨੂੰ ਮਿਲਿਆ। ਸਭ ਤੋਂ ਪਹਿਲੀ Lottery ਏਜੰਸੀ ਹੈ ਰਤਨ Lottery ਏਜੰਸੀ ਜਿਹਨੇ 11 ਕਰੋੜ ਦਾ ਇਨਾਮ ਵੇਚਿਆ।
ਅੱਛਾ, 11 ਕਰੋੜ ਦੀ ਗੱਲ ਕੀਤੀ ਹੈ ਤੁਸੀਂ, ਤੁਹਾਡੇ ਕਾਊਂਟਰ ਤੋਂ ਖਰੀਦੀ ਗਈ ਸੀ Lottery ਉਹ?
ਹਾਂਜੀ, ਬਿਲਕੁਲ, ਮੇਰੇ ਕਾਊਂਟਰ ਤੋਂ, ਇਸੇ ਰਿਟੇਲ ਕਾਊਂਟਰ ਤੋਂ ਸੇਲ ਹੋਈ ਵੀ ਹੈ। ਹਾਂਜੀ।
ਵੱਡੇ ਵੱਡੇ ਅੱਖਰਾਂ ਨਾਲ ਗੋਲਡ ਦੇ, ਜਿਵੇਂ ਕਿ 11 ਕਰੋੜ ਰੁਪਇਆ ਪਹਿਲੀ ਵਾਰ ਇਤਿਹਾਸ ਤੇ ਮੈਨੂੰ ਤਾਂ ਲੱਗਦਾ ਪਹਿਲੀ ਵਾਰ ਨਿਕਲਿਆ ਹੋਊਗਾ ਇਨਾਮ ਬਠਿੰਡੇ ਦੀ ਧਰਤੀ ਦੇ ਵਿੱਚ।
ਬਿਲਕੁਲ ਜੀ, ਪਹਿਲੀ ਵਾਰੀ ਪੂਰੇ ਪੰਜਾਬ ਦੇ ਵਿੱਚ ਹੀ ਪਹਿਲੀ ਵਾਰੀ ਨਿਕਲਿਆ ਜੀ, ਕੱਲਾ ਬਠਿੰਡਾ ਨਹੀਂ, ਪੂਰੇ ਪੰਜਾਬ ਦੇ ਇਤਿਹਾਸ 'ਚ। ਹਾਂਜੀ ਹਾਂਜੀ।
ਕਿੰਨੀ ਕੁ ਖੁਸ਼ੀ ਹੁੰਦੀ ਹੈਗੀ ਇਸ ਤਰ੍ਹਾਂ ਦੇ ਇਨਾਮ, ਆਪਣੀ ਕਿਸਮਤ ਜਮਾਉਂਦੇ ਨੇ ਲੋਕ, ਇੱਥੇ ਟਿਕਟਾਂ ਖਰੀਦਦੇ ਨੇਗੇ। ਹੋਰ ਕੀ ਕੀ ਇਨਾਮ ਨਿਕਲੇ ਨੇਗੇ 11 ਕਰੋੜ ਤੋਂ ਇਲਾਵਾ?
11 ਕਰੋੜ ਤੋਂ ਇਲਾਵਾ 1-1 ਕਰੋੜ ਦੇ ਤਿੰਨ ਇਨਾਮ ਹੈਗੇ ਆ, 50-50 ਲੱਖ ਦੇ ਤਿੰਨ ਇਨਾਮ ਹੈ, ਉਸ ਤੋਂ ਬਾਅਦ 9 ਇਨਾਮ ਹੈਗੇ ਆ 10-10 ਲੱਖ ਦੇ, ਫਿਰ 9 ਇਨਾਮ ਹੈ 5-5 ਲੱਖ ਦੇ। ਬਾਕੀ ਉਦੋਂ ਇਲਾਵਾ ਹੋਰ ਬਹੁਤ ਮਤਲਬ ਵੀ ਪ੍ਰਾਈਜ਼ਸ ਹੁੰਦੇ ਨੇ, ਮਤਲਬ ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੋ ਜਾਂਦੀ ਹੈ।
ਅੱਛਾ, 1 ਕਰੋੜ ਦਾ ਵੀ ਇਨਾਮ ਨਿਕਲਿਆ, ਉਹ ਵੀ ਦੱਸਿਆ ਜਾ ਰਿਹਾ ਹੈਗਾ ਤੁਹਾਡੇ ਇੱਥੇ ਬਠਿੰਡੇ ਤੋਂ ਹੀ ਕਿਸੇ ਕਾਊਂਟਰ ਤੋਂ ਖਰੀਦਿਆ ਗਿਆ ਹੈਗਾ, ਲੁਧਿਆਣੇ ਦਾ ਬੰਦਾ ਉਹ।
ਨਹੀਂ, ਹਲੇ ਕਲੀਅਰ ਨਹੀਂ ਹੈ। ਐਕਚੁਅਲੀ ਜਦੋਂ ਵਿਨਰ ਆਉਂਦਾ ਹੈ ਜੀ, ਗੌਰਮੈਂਟ ਕੋਲੇ ਟਿਕਟ ਜਮ੍ਹਾਂ ਹੁੰਦੀ ਹੈ, ਉਸ ਤੋਂ ਬਾਅਦ ਪ੍ਰੋਪਰ ਪਤਾ ਲੱਗਦਾ ਹੈ ਵੀ ਕਿਹੜੇ ਬੰਦੇ ਨੂੰ ਪ੍ਰਾਈਜ਼ ਜਿੱਤਿਆ ਹੈਗਾ, ਕਿੱਥੋਂ ਦਾ ਬੰਦਾ ਰਹਿਣ ਵਾਲਾ ਹੈ। ਉਹ ਹਲੇ ਚੀਜ਼ ਕਲੀਅਰ ਨਹੀਂ ਹੈ।
ਅੱਛਾ, ਜਿਹੜਾ ਨੰਬਰ ਸੀਗਾ ਨਿਕਲਿਆ ਹੈਗਾ, ਉਹ ਨੰਬਰ ਇੱਕ ਵਾਰੀ ਸਾਡੇ ਦਰਸ਼ਕਾਂ ਨੂੰ ਦੱਸੋ, ਕੀ ਲੱਕੀ ਨੰਬਰ ਸੀਗਾ ਉਹ 11 ਕਰੋੜ ਦਾ ਸੀਗਾ ਜਿਹੜਾ?
ਬਿਲਕੁਲ, ਆ ਦੇਖੋ ਜੀ, ਇਹ ਰਿਜ਼ਲਟ ਹੈਗਾ। ਫਸਟ ਪ੍ਰਾਈਜ਼ 11 ਕਰੋੜ ਰੁਪਏ, A series 438586, Ratan lottery agency Bathinda ਦੁਆਰਾ ਵੇਚਿਆ ਗਿਆ। 31 ਤਰੀਕ ਨੂੰ 8 ਵਜੇ ਡਰਾਅ ਹੋਇਆ।
ਹੋਰ ਅੱਗੇ ਜਿਵੇਂ ਨਾਮ ਗਿਆ ਦੀਵਾਲੀ ਦੇ ਸੀਗੇ, ਹੋਰ ਵੀ ਨਿਕਲਨੇ ਸੀਗੇ, ਉਹ ਕਿਹੜੀ ਕਿਹੜੀ ਤਰੀਕਾਂ ਦੇ ਕਿਹੜੇ ਕਿਹੜੇ ਨਾਮ ਸੀਗੇ?
ਨਹੀਂ, ਉਹ ਤਾਂ ਦੇਖੋ ਲੋਟਰੀਜ਼ ਤਾਂ ਨਿਕਲਦੀ ਰਹਿੰਦੀ ਹੈ ਜੀ, ਵੀਕਲੀ ਡਰਾਅ ਹੈ, ਮੰਥਲੀ ਡਰਾਅ ਹੈ, ਆਉਂਦੇ ਹੀ ਰਹਿੰਦੇ ਨੇ। ਹੁਣ ਇਹ ਤੋਂ ਬਾਅਦ 22/11 ਨੂੰ ਖੁੱਲ੍ਹਣਾ ਹੈਗਾ। 3 ਕਰੋੜ ਰੁਪਏ ਦਾ ਫਸਟ ਪ੍ਰਾਈਜ਼ ਹੈ, ਨਾਗਾਲੈਂਡ ਗਵਰਨਮੈਂਟ ਦੀ Lottery ਹੈ ਔਰ ਸੋਲ ਟਿਕਟ ਦੇ ਵਿੱਚ ਪ੍ਰਾਈਜ਼ ਹੈਗਾ।
ਬਠਿੰਡੇ ਦੇ ਨੇ ਉਹ ਜਿਹੜੇ ਜਿਨ੍ਹਾਂ ਨੇ ਟਿਕਟ ਖਰੀਦੀ ਤੁਹਾਡੇ ਤੋਂ, ਇੱਥੇ ਦੇ ਰਹਿਣ ਵਾਲੇ ਨੇ?
ਦੇਖੋ, ਹੁਣ ਇੱਥੋਂ ਰਿਟੇਲ ਕਾਊਂਟਰ ਤੋਂ ਖਰੀਦੀ ਹੈ, ਮਤਲਬ ਇਹ ਨਹੀਂ ਪਤਾ ਵੀ ਲੋਕਲ ਹੀ ਹੈ ਜਾਂ ਕੋਈ ਆਸੇ-ਪਾਸੇ ਕਿਸੇ ਪਿੰਡ ਜਾਂ ਕਿਸੇ ਹੋਰ ਸ਼ਹਿਰ ਦੇ ਨੇ।
ਸੰਪਰਕ ਹੋਇਆ ਭਾਜੀ ਤੁਹਾਡਾ?
ਨਹੀਂ, ਹਾਲੇ ਤੱਕ ਕੋਈ ਸੰਪਰਕ ਨਹੀਂ ਹੋਇਆ। ਜਦੋਂ ਆਉਣਗੇ ਉਸ ਤੋਂ ਬਾਅਦ ਸਾਨੂੰ ਪਤਾ ਲੱਗੇਗਾ। ਜਿਸ ਤਰ੍ਹਾਂ ਹੀ ਪਤਾ ਲੱਗੇਗਾ, ਅਸੀਂ ਮੀਡੀਆ ਦੇ ਸਾਹਮਣੇ ਉਹਨਾਂ ਨੂੰ ਨਾਲ ਲੈ ਕੇ ਆਵਾਂਗੇ।
ਵੀਰ ਜੀ, ਕਿੰਨੀ ਖੁਸ਼ੀ ਹੋਈ ਤੁਹਾਨੂੰ ਜੇ ਗੱਲ ਕੀਤੀ ਜਾਵੇ?
ਬਹੁਤ ਬਹੁਤ ਜ਼ਿਆਦਾ ਖੁਸ਼ੀ ਹੋਈ ਜੀ। ਸਾਡੇ ਕੋਲੋਂ ਪਹਿਲਾਂ ਵੀ 43 ਕਰੋੜਪਤੀ ਬਣ ਚੁੱਕੇ ਹੈਗੇ ਆ ਤੇ ਇੰਨੀ ਖੁਸ਼ੀ ਹੋਈ ਹੈ, ਅਸੀਂ ਜ਼ਾਹਿਰ ਨਹੀਂ ਕਰ ਸਕਦੇ ਜੀ, ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਹੋ ਸਕਦੀ।
43।
ਹਾਂਜੀ।
ਇੱਥੋਂ ਦੇ ਹੀ ਸੀਗੇ ਆਪਣੇ ਨੇੜੇ ਤੇੜੇ?
ਇੰਨੀ ਖੁਸ਼ੀ ਹੋਈ। ਹਾਂ, ਨੇੜੇ ਤੇੜੇ ਜੀ ਹੈ ਜੀ, ਹਾਂਜੀ, ਨੇੜੇ ਤੇੜੇ ਹੀ ਹੈ। ਤੇ ਮਤਲਬ 43ਵਾਂ ਕਰੋੜਪਤੀ ਬਣਿਆ ਆਪਣੇ 11 ਕਰੋੜ ਜਿਹੜਾ ਨਿਕਲਿਆ ਆਪਣੇ ਕੋਲੋਂ।
ਦੀਵਾਲੀ ਤੇ ਇਹ ਜਿਹੜਾ ਇਨਾਮ ਸਭ ਤੋਂ ਵੱਡਾ ਪੰਜਾਬ ਦਾ,
ਸਭ ਤੋਂ ਵੱਡਾ ਪ੍ਰਾਈਜ਼ ਹੈ ਜੀ ਅੱਜ ਇਤਿਹਾਸ ਦੇ ਵਿੱਚ, ਲਾਟਰੀ ਦੇ ਇਤਿਹਾਸ 'ਚ ਸਭ ਤੋਂ ਵੱਡਾ ਇਨਾਮ ਹੈ ਜੀ 11 ਕਰੋੜ ਦਾ। ਤੇ ਖੁਸ਼ੀ ਅਸੀਂ ਲਫ਼ਜ਼ਾਂ 'ਚ ਜ਼ਾਹਿਰ ਹੀ ਨਹੀਂ ਕਰ ਸਕਦੇ ਵੀ ਇੰਨੀ ਖੁਸ਼ੀ ਹੋ ਰਹੀ ਹੈ ਸਾਨੂੰ।
ਕੀ ਕਹਿਣਾ ਚਾਹੁੰਦੇ ਹੋ ਹੋਰ ਦਰਸ਼ਕਾਂ ਨੂੰ, ਜਿਵੇਂ ਇਨਾਮ ਨਿਕਲੇ ਨੇ, ਛੋਟੇ ਨਿਕਲੇ ਨੇ, ਭਾਵਾਂ ਦੀ ਕਿਸਮਤ ਜਮਾਉਂਦੇ ਨੇ ਦੀਵਾਲੀ ਤੇ? ਇਹ ਦੀਵਾਲੀ ਇੱਕ ਇਸ ਤਰ੍ਹਾਂ ਦਾ ਤਿਉਹਾਰ ਹੈ, ਹਰੇਕ ਬੰਦਾ ਲਾਟਰੀ ਲੈਂਦਾ ਹੀ ਲੈਂਦਾ ਹੈਗਾ। ਕੀ ਕਹਿਣਾ ਚਾਹੁੰਦੇ ਹੋ?
ਬਸ ਇਹੀ ਹੈ ਜੀ, ਦੇਖੋ, ਲੋਟਰੀ ਹਰੇਕ ਬੰਦੇ ਨੂੰ ਆਪਣੀ ਕਿਸਮਤ ਅਜਮਾਨੀ ਚਾਹੀਦੀ ਹੈ, ਲੋਟਰੀ ਪਾਣੀ ਚਾਹੀਦੀ ਹੈ ਔਰ ਇੱਕ ਤਰ੍ਹਾਂ ਦਾ ਗਵਰਨਮੈਂਟ ਨੂੰ ਦਾਨ ਸਮਝ ਕੇ ਵੀ ਅਗਰ ਸਾਡੀ ਕਿਸਮਤ 'ਚ ਹੋਏਗਾ ਤਾਂ ਪ੍ਰਾਈਜ਼ ਆ ਜਾਏਗਾ, ਨਹੀਂ ਤਾਂ ਅਸੀਂ ਇਹ ਗਵਰਨਮੈਂਟ ਨੂੰ ਦਾਨ ਦਿੱਤਾ। ਹੁਣ ਦੇਖੋ, ਜਿਸ ਤਰ੍ਹਾਂ ਇਹ 11 ਕਰੋੜ ਰੁਪਏ ਇੱਕ ਬੰਦੇ ਨੂੰ ਮਿਲੇਗਾ ਤਾਂ ਉਹਦੇ ਘਰ ਤਾਂ ਅੱਛੀ ਦੀਵਾਲੀ ਹੋ ਗਈ ਨਾ ਜੀ, ਬਾਕੀ ਬੰਦਿਆਂ ਨੂੰ ਕੋਈ ਫਰਕ ਨਹੀਂ ਪਿਆ। ਤਾਂ ਇਹੀ ਤਾਂ ਮਤਲਬ ਵੀ ਕਿਸਮਤ ਅਜਮਾਨੀ ਚਾਹੀਦੀ ਹੈ।